ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ, ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ, ਨਗਰ ਨਿਗਮ ਮੁਰਦਾਬਾਦ। ਆਬਾਦੀ ਚ ਟਾਵਰ ਨਹੀਂ ਲੱਗਣਾ ਚਾਹੀਦਾ, ਨਹੀਂ ਲੱਗਣਾ। ਟਾਵਰ ਲਾਉਣਾ ਬੰਦ ਕਰੋ।
ਹਾਂਜੀ ਵੀਰ ਜੀ, ਕੀ ਨਾਮ ਹੈ ਤੇ ਕਿਹੜਾ ਮਹੱਲਾ?
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਪਹਿਲਾਂ ਤਾਂ ਇਹ ਹਰਬੰਸ ਨਗਰ ਮੁਹੱਲਾ ਹੈ, ਗਲੀ ਨੰਬਰ ਛੇ ਤੇ ਸੱਤ ਦੋਵਾਂ ਦਾ ਜੋੜ ਪੈਂਦਾ ਹੈ ਤੇ ਡਬਲ ਹੀ ਰੋਡ ਦੇ ਨਾਲ ਜਿਹੜਾ ਮੰਦਿਰ ਹੈ, ਮੰਦਿਰ ਦੇ ਨਾਲ ਹੀ ਇਹ ਪਲਾਟ ਹੈ।
ਕੀ ਮਸਲਾ?
ਇੱਥੇ ਇੱਥੇ ਨਾ ਜੀ ਇੱਕ ਟਾਵਰ ਲਾ ਰਹੇ ਹੈ।
ਕੀ ਗੱਲ ਹੈ ਜਿਹੜਾ ਧਰਨਾ?
ਅ ਇੱਕ ਪਰਿਵਾਰ ਹੈਗਾ ਮੁਹਾਲੀ ਰਹਿੰਦਾ, ਉਹਨੇ ਕਿਹੜਾ ਪਲਾਟ ਹੈ ਅੱਗੇ ਕਿਰਾਏ ਤੇ ਦਿੱਤਾ ਹੋਇਆ, ਪਿੱਛੇ ਉਹ ਖਾਲੀ ਹੈ। ਪਹਿਲਾਂ ਟਾਵਰ ਲਾਉਂਦੇ ਸੀਗੇ, ਟਾਵਰ ਲਾਉਣ ਤੇ ਪਬਲਿਕ ਨੇ ਉਹਨੂੰ ਇਤਰਾਜ਼ ਜਤਾਇਆ, ਉਹਨਾਂ ਨੂੰ ਰੋਕਤਾ। ਉਹ ਕਹਿੰਦੇ ਕੋਈ ਗੱਲ ਨਹੀਂ, ਅੱਜ ਤੋਂ ਬਾਅਦ ਅਸੀਂ ਟਾਵਰ ਨਹੀਂ ਲਾਉਂਦੇ। ਉਹਨਾਂ ਨੇ ਉਹਦੀ ਚਾਰ ਦੀਵਾਰੀ ਕਰਕੇ ਉੱਚੀ ਕਰ ਲਈ, ਚਾਰ ਦੀਵਾਰੀ ਦੇ ਵਿੱਚ ਹੀ ਉਹ ਕੰਮ ਕਰੀ ਜਾਂਦੇ ਆ ਤੇ ਪਬਲਿਕ ਨੂੰ ਲੱਗ ਗਿਆ ਪਤਾ ਤੇ ਉਹ ਇਸ ਚੀਜ਼ ਦਾ ਸਾਰੀ ਪਬਲਿਕ ਨੂੰ ਇਤਰਾਜ਼ ਹੈ। ਅਸੀਂ ਇਹ ਚਾਹੁੰਦੇ ਹਾਂ ਵੀ ਆਬਾਦੀ ਹੈ, ਆਬਾਦੀ ਦੇ ਵਿੱਚ ਟਾਵਰ ਨਾ ਲੱਗਿਆ ਜਾਵੇ, ਇਹਦੀਆਂ ਰੇਡੀਏਸ਼ਨ ਬਹੁਤ ਮਾੜੀਆਂ ਹੁੰਦੀਆਂ। ਬਾਹਰ ਕਿਤੇ ਸਾਂਝੀ ਥਾਂ ਤੇ ਕਿਤੇ ਮਰਜ਼ੀ ਹੋਰ ਲਾਉਣ, ਕੋਈ ਇਤਰਾਜ਼ ਨਹੀਂ, ਮਹੱਲੇ ਵਿੱਚ ਨਾ ਲਾਏ। ਕਿਉਂਕਿ ਮੈਂ ਜੇ ਕਾਉਂਸਲਰ, ਜਿਹੜੇ ਜਿੰਨੇ ਮਹੱਲੇ ਵਾਲੇ ਖੜੇ ਆ, ਇਹਨਾਂ ਦਾ ਇਤਰਾਜ਼ ਹੈ। ਜੇ ਇਹਨਾਂ ਦਾ ਇਤਰਾਜ਼ ਹੈ ਤਾਂ ਮੈਨੂੰ ਵੀ ਇਤਰਾਜ਼ ਹੈ, ਕਿਉਂਕਿ ਮੈਂ ਤਾਂ ਇਹਨਾਂ ਨਾਲ ਹਾਂ।
ਮੈਂ ਕਿਹਾ
ਇਹ ਇਹਨਾਂ ਨੇ ਨਹੀਂ, ਐਕਚੁਅਲੀ ਪਹਿਲਾਂ ਆਪਣੇ ਮਾਤਾ ਜੀ ਖੜੇ ਆ, ਇਹਨਾਂ ਨੇ ਆਪ ਆਪਣੇ ਤੌਰ ਤੇ ਐਪਲੀਕੇਸ਼ਨਾਂ ਕੋਈ ਦਿੱਤੀਆਂ ਸੀ। ਇੱਕ ਤਾਂ ਡੀਸੀ ਸਾਹਿਬ ਨੂੰ ਦਿੱਤੀ ਹੈ ਇਹਨਾਂ ਨੇ ਸਤਾਰਾਂ ਤਿੰਨ ਪੱਚੀ ਨੂੰ, ਰਿਸੀਵ ਹੋਈ ਵੀ ਹੈ, ਤੇ ਨਗਰ ਨਿਗਮ ਦੇ ਹਾਂ ਐਮਸੀਬੀ ਨੂੰ ਵੀ ਸਤਾਰਾਂ ਤਿੰਨ ਪੱਚੀ ਨੂੰ ਹੀ ਦਿੱਤੀ ਹੈ। ਤੇ ਉਹਨਾਂ ਨੇ ਆ ਸਾਡੇ ਕੋਲ ਹੈਗੀਆਂ ਐਪਲੀਕੇਸ਼ਨਾਂ ਸਾਰੀਆਂ, ਤੇ ਇਹ ਤੇ ਕਾਰਵਾਈ ਕਰਨ ਦਾ ਉਹਨਾਂ ਨੇ ਭਰੋਸਾ ਦਿੱਤਾ ਸੀਗਾ ਵੀ ਅਸੀਂ ਜੋ ਵੀ ਆ ਛਾਣਬੀਨ ਕਰਾਂਗੇ, ਡੀਸੀ ਸਾਹਿਬ ਨੇ ਵੀ ਤੇ ਜਿਹੜੇ ਇਹਨਾਂ ਨੇ ਦਿੱਤੀ ਹੈ ਕਮਿਸ਼ਨਰ ਨੂੰ ਦਿੱਤੀ ਹੈ। ਪਰ ਫਿਲਹਾਲ ਨਾ ਤਾਂ ਐਜ ਐਮਸੀ ਮੇਰੇ ਕੋਲ ਕੋਈ ਗੱਲ ਆਈ ਹੈ ਵੀ ਇਹਦਾ ਕੁਝ ਕੀਤਾ ਜਾਂ ਨਹੀਂ ਕੀਤਾ, ਤੇ ਨਾ ਹੀ ਇਹਨਾਂ ਕੋਲੇ ਪਰਿਵਾਰ ਕੋਲੇ ਜਾਂ ਆਸੇ-ਪਾਸੇ ਆਂਢ ਗੁਆਂਢ ਕੋਲੇ। ਤੇ ਅਸੀਂ ਇਹ ਕਹਿੰਦੇ ਆ ਵੀ ਇਹ ਸਖਤ ਕਾਰਵਾਈ ਕਰਕੇ ਇਹਨੂੰ ਰੋਕਿਆ
ਤੇ ਫਿਰ ਵੀ ਲੱਗਦਾ ਕਿ ਅੱਗੇ ਕਾਰਵਾਈ ਕਿਸ ਤਰ੍ਹਾਂ ਦੀ?
ਤੇ ਕਾਰਵਾਈ ਤੇ ਇਹ ਹੈ ਜੀ ਵੀ ਉਹ ਉਹਨਾਂ ਦਾ ਕੰਮ ਬੰਦ ਕਰਾਇਆ ਜਾਵੇ, ਅਸੀਂ ਤਾਂ ਇਹੀ ਚਾਹੁੰਦੇ ਹਾਂ।
ਧਰਨੇ ਦੇਵਾਂਗੇ, ਮੁਜ਼ਾਹਰੇ।
ਆਬਾਦੀ ਹੈ।
ਹਾਂਜੀ, ਕੀ ਨਾਮ ਹੈ ਤੇ ਕਿਹੜਾ?
ਮੈਂ ਦਲਜੀਤ ਸਿੰਘ ਬਰਾੜ, ਸਾਬਕਾ ਐਮਸੀ ਮਿਊਨਿਸਪਲ ਕਾਰਪੋਰੇਸ਼ਨ ਬਠਿੰਡਾ, ਹਰਬੰਸ ਨਗਰ ਤੋਂ ਬੋਲ ਰਿਹਾ। ਮੇਰੇ ਮੁਹੱਲੇ ਛੇ ਨੰਬਰ ਤੇ ਸੱਤ ਨੰਬਰ ਗਲੀ ਦੇ ਜੋੜ ਤੇ ਇੱਕ ਗੈਰ ਕਾਨੂੰਨੀ ਤੌਰ ਤੇ ਟਾਵਰ ਲਾ ਰਿਹਾ ਹੈ, ਜਿਹਦਾ ਅਸੀਂ ਵਿਰੋਧ ਕੀਤਾ। ਬਕਾਇਦਾ ਸਤਾਰਾਂ ਤਿੰਨ ਪੱਚੀ ਨੂੰ ਡਿਪਟੀ ਕਮਿਸ਼ਨਰ ਸਾਹਿਬ ਨੂੰ ਇਹਦੀ ਇੱਕ ਲੈਟਰ ਦਿੱਤੀ, ਮਿਊਨਿਸਪਲ ਕਾਰਪੋਰੇਸ਼ਨ ਨੂੰ ਸਤਾਰਾਂ ਤਿੰਨ ਪੱਚੀ ਨੂੰ ਦਿੱਤੀ ਵੀ ਇਹ ਆਬਾਦੀ 'ਚ ਨਾ ਲਾਇਆ ਜਾਵੇ। ਉਹਨਾਂ ਸਾਨੂੰ ਭਰੋਸਾ ਦਵਾਇਆ ਸੀ ਦੋਨਾਂ ਅਫਸਰ ਸਾਹਿਬਾਨ ਨੇ ਵੀ ਅਸੀਂ ਇਹਨੂੰ ਰੋਕਾਂਗੇ, ਪਰ ਹਜੇ ਤੇ ਕੋਈ ਕਾਰਵਾਈ ਨਹੀਂ ਹੋਈ। ਧੱਕੇ ਨਾਲ ਲਾ ਰਹੇ ਆ, ਪਿੱਛੇ ਉਹਨਾਂ ਨੇ ਕੰਧ ਕੱਢ ਲਈ ਤਾਂ ਕਿ ਅਸੀਂ ਅੰਦਰ ਪਲਾਟ ਤੇ ਜਾ ਕੇ ਨਾ ਜਾ ਸਕੀਏ। ਹਾਲਾਂਕਿ ਆਬਾਦੀ ਦੇ ਵਿੱਚ ਹੈ, ਚਾਰ ਚੁਫੇਰੇ ਵੱਧ ਸੰਘਣੀ ਆਬਾਦੀ ਹੈ ਤੇ ਇਹਦੇ 'ਚ ਲਾਉਣਾ ਬਿਲਕੁਲ ਗੈਰ ਕਾਨੂੰਨੀ ਹੈ, ਨਾ ਇਹਨਾਂ ਦੀ ਕੋਈ ਮਨਜ਼ੂਰੀ ਹੈ। ਜੇ ਮਨਜ਼ੂਰੀ ਦਿੱਤੀ ਗਈ ਤਾਂ ਰੱਦ ਕਰਨੀ ਚਾਹੀਦੀ ਹੈ। ਫਾਊਂਡੇਸ਼ਨ ਤਿਆਰ ਕਰ ਲਈ ਥੱਲੇ, ਕਿਉਂਕਿ ਜੇ ਇਹਨਾਂ ਨੂੰ ਨਾ ਰੋਕਿਆ ਗਿਆ ਤੇ ਰਾਤ ਨੂੰ ਜਦੋਂ ਮਰਜ਼ੀ ਨਾਟਕ ਕਰ ਸਕਣਗੇ ਤੇ ਉਹਦੇ ਨਾਲ ਵਿਰੋਧ ਜ- ਸਾਡਾ ਜ਼ਿਆਦਾ ਵਧੂਗਾ, ਕਿਉਂਕਿ ਅਸੀਂ ਸਾਰੇ ਜਨਤਾ, ਸਾਰੇ ਬੀਬੀਆਂ ਜੋ ਵੀ ਸਾਰੇ ਇਸ ਇਲਾਕੇ ਦੇ ਸਾਰੇ ਬਹੁਤ ਇਨਸਾਨ ਬੈਠੇ ਆ, ਸਾਰੀਆਂ ਪਾਰਟੀਆਂ ਤੋਂ ਉੱਪਰ ਉੱਠ ਕੇ ਇਕੱਠੇ ਹੋ ਕੇ ਇਹਦਾ ਵਿਰੋਧ ਕਰ ਰਹੇ ਹਾਂ, ਕਿਉਂਕਿ ਇਹ ਜਨਤਾ ਵਾਸਤੇ ਨੁਕਸਾਨਦੇਹ ਹੈ ਤੇ ਇਸ ਨੂੰ ਜਲਦੀ ਤੋਂ ਜਲਦੀ ਤੁਰੰਤ ਕਾਰਵਾਈ ਕਰਕੇ ਬੰਦ ਕਰਨਾ ਚਾਹੀਦਾ।
ਹਾਂਜੀ ਮਾਤਾ, ਕੀ ਨਾਮ?
ਮੇਰਾ ਸ਼ਿੰਦਰ ਕੌਰ।
ਤੇ ਕੀ ਗੱਲ ਹੋਈ ਅੱਜ ਜਿਹੜਾ ਧਰਨਾ ਪ੍ਰਦਰਸ਼ਨ?
ਧਰਨਾ ਬ- ਇਹ ਫਿਰ ਪਹਿਲਾਂ ਇਹਨਾਂ ਨੇ ਬੰਦ ਕਰਤਾ ਸੀ। ਅਸੀਂ ਕਾਰਵਾਈ ਕੀਤੀ, ਇਹਨਾਂ ਦੀਆਂ ਟੀਨਾਂ ਟੂਨਾਂ ਵੀ ਪੁੱਟ ਕੇ ਮੈਂ ਸੁੱਟਤੀਆਂ ਸੀ, ਨਾਲ ਮੇਰੇ ਭੈਣਾਂ ਸੀ। ਅਸੀਂ ਧਰਨੇ ਵਾਂਗ ਧਰਨਾ ਲਾਇਆ ਸੀ। ਇਹਨਾਂ ਨੇ ਫੇਰ ਚੋਰੀ ਛੱਪੇ, ਮੈਂ ਕਿਹਾ ਕਰੂੰ ਇੱਥੋਂ ਚਲੇ ਗਈ ਆਪਣੇ ਬੱਚਿਆਂ ਕੋਲੇ। ਇਹਨਾਂ ਨੇ ਫੇਰ ਇਹਨਾਂ ਨੇ ਕੰਮ ਚੋਰੀ ਚੋਰੀ ਸ਼ੁਰੂ ਕਰਤਾ, ਦੁਬਾਰ ਕਰ। ਫੇਰ ਮੈਂ ਵੀਰਵਾਰ ਨੂੰ ਜਿਹੜਾ ਇਹਨਾਂ ਨੇ ਥੋੜਾ ਬਹੁਤਾ ਕੰਮ ਕੀਤਾ, ਫੇਰ ਮੈਂ ਆਈ, ਫੇਰ ਮੈਂ ਠੇਕੇਦਾਰ ਤੋਂ ਕੰਮ ਬੰਦ ਕਰਾਇਆ ਰੌਲਾ ਪਾ ਕੇ, ਫੇਰ ਉਹਨਾਂ ਨੇ ਅਜੇ ਬੰਦ ਆ।
ਅਹ ਕਿਸੇ ਨੂੰ ਪ੍ਰਸ਼ਾਸਨ ਨੂੰ ਮਿਲੇ ਸੀ?
ਨਹੀਂ ਨਹੀਂ, ਇੱਥੇ ਹੀ ਬੀਬੀਆਂ ਹੀ ਮੇਰੇ ਨਾਲ ਹੀ, ਹੋਰ ਕਿਤੇ ਨਹੀਂ ਮਿਲੇ।